ਜਿਸ ਤਰ੍ਹਾਂ ਕਿ ਆਪ ਜਾਣਦੇ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਿਗਿਆ ਜੈਨ, ਐਸਐਸਪੀ ਫਰੀਦਕੋਟ ਜੀ ਨੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੋਈ ਹੈ, ਉਸੇ ਨੂੰ ਅਗਾਂਹ ਤੋਰਦੇ ਹੋਏ ਐਸਪੀ ਸਾਹਿਬ ਸਰਦਾਰ ਜਸਮੀਤ ਸਿੰਘ, ਐਸਪੀਡੀ ਫਰੀਦਕੋਟ ਜੀ ਦੀ ਰਹਿਨੁਮਾਈ ਹੇਠ ਵੱਖ-ਵੱਖ ਟੀਮਾਂ ਨਸ਼ਿਆਂ ਦੇ ਉੱਪਰ ਕਾਬੂ ਕਰਨ ਲਈ ਚਲਾਈਆਂ ਗਈਆਂ ਹਨ, ਜਿਸ ਦੇ ਵਿੱਚ ਸੀਆਈਏ ਸਾਹਿਬ, ਐਂਟੀ ਨਾਰਕੋਟਿਕ ਸੈੱਲ ਅਤੇ ਹੋਰ ਥਾਣਿਆਂ ਦੇ ਵੱਲੋਂ ਵੀ ਨਾਕੇ ਲਗਾਏ ਜਾਂਦੇ ਹਨ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਸਾਡੇ ਐਂਟੀ ਨਾਰਕੋਟਿਕ ਦੇ ਥਾਣੇਦਾਰ ਸਾਹਿਬ ਗੁਰਲਾਲ ਸਿੰਘ ਖੰਨੇ ਬੱਸ ਸਟੈਂਡ ਪਰ ਪਹੁੰਚੇ ਤਾਂ ਇੱਕ ਲੜਕਾ ਜੋ ਕਿ ਬੱਸ ਸਟੈਂਡ ਦੇ ਵਿੱਚ ਇੱਕ ਪਲਾਸਟਿਕ ਦੇ ਬੈਗ ਕੋਲ ਬੈਠਾ ਸੀਗਾ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ ਅਤੇ ਜਿਸ ਨੂੰ ਕਾਬੂ ਕੀਤਾ ਗਿਆ। ਆਪਣਾ ਨਾਮ ਸੰਦੀਪ ਸਿੰਘ ਸੀਪਾ, ਵਾਸੀ ਸਾਦਾ ਪੱਤੀ ਜੈਤੋ। ਉਸ ਦੇ ਬੈਗ ਦੀ ਤਲਾਸ਼ੀ ਲਈ ਗਈ, ਉਸ ਦੇ ਵਿੱਚੋਂ 25 ਕਿਲੋ ਭੁੱਕੀ ਬਰਾਮਦ ਹੋਈ ਤੇ ਜਿਸ ਦੇ ਖਿਲਾਫ ਥਾਣਾ ਬਾਜਾਖਾਨਾ ਵਿਖੇ ਉਸ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਹਾਂਜੀ, ਇਸ ਤੋਂ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ ਜੀ, ਫਰੀਦਕੋਟ ਵਿੱਚ ਦੋ, ਜੈਤੋ ਦੇ ਵਿੱਚ।